ਅਜਨਾਲਾ, ਇਹ ਮੱਲ ਵੀ ਤਿਆਰ ਬਰ ਤਿਆਰ ਰਹਿਣਗੇ। ਕਹਿੰਦਾ ਗੁੰਦ ਮਿਸਰ ਰੀਲਾਂ ਵਾਲੇ, ਸੁਭਾਨ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ।
ਮਿਹਰਬਾਨੀ ਹੈ। ਇੱਕ ਵਾਰ ਜ਼ਿਲ੍ਹਾ ਨਵਾਂ ਸ਼ਹਿਰ ਲਈ ਤਾੜੀ ਮਾਰੋ ਜ਼ੋਰਦਾਰ। ਪੰਜਾਬ ਪੰਜਾਬੀਅਤ ਲਈ ਬਹੁਤ ਵੱਡੀ ਦੇਣ ਰਹੀ ਹੈ। ਆ ਦੁਨੀਆ ਦੇ ਮੰਨੇ ਪਰਮੰਨੇ ਮੱਲ ਪੁੱਜੇ। ਸਿਰੇ ਦੀ ਕੁਸ਼ਤੀ, ਪ੍ਰਵੀਨ ਪਹਿਲਵਾਨ ਜੀ ਕੋਹਾਲੀ ਨੀਲੇ ਰੰਗ ਦੀ ਕੈਨ ਦੇ ਵਿੱਚ ਹੈ। ਇਰਫਾਨ ਪਹਿਲਵਾਨ ਜੀ ਮੁੱਲਾਂਪੁਰ, ਗੋਰਾ ਨਿਸ਼ੋਰ ਰੰਗ ਜੀ ਦੇ ਦਰਮਿਆਨ ਸਿਰੇ ਦੀ ਕੁਸ਼ਤੀ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਤਾਂ ਸਿਰੇ ਦੇ ਮੱਲ ਨੇ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ, ਅੱਜ ਕੱਲ੍ਹ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ। ਜੇ ਤੋਂ ਦੂਰ ਰਹਿਣ ਲਈ ਵੱਡੇ ਉਪਰਾਲੇ, 5 ਤੇ 6 ਤਰੀਕਾਂ ਬੈਂਸਾਂ ਦੀਆਂ ਹੋਣਗੀਆਂ। 5 ਤਰੀਕ ਆਦਰਾ ਮਾਨ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ, ਅਕਤੂਬਰ ਦਾ ਮਹੀਨਾ, ਤੇ 13 ਤਰੀਕ ਸੁਲਤਾਨਪੁਰ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਦੁਨੀਆ ਦੇ ਮੰਨੇ ਪਰਮੰਨੇ ਮੱਲ ਭਿੜਨੇ ਆ ਅਗਲੇ ਮਹੀਨੇ ਦੀ 13 ਤਰੀਕ ਨੂੰ। ਪਰ ਅੱਜ ਦੇ ਦਿਨ ਦੀ ਗੱਲ ਕਰੀਏ, ਲਓ ਸਾਹਮਣੇ ਦੇਖਾਂਗੇ ਦਿਲਾਵਰਪੁਰ ਦਾ ਦੰਗਲ।
ਆ ਦਿਲਾਵਰਪੁਰ ਦਾ 55ਵਾਂ ਸਾਲਾਨਾ ਛਿੰਝ ਮੇਲਾ ਹੈ। ਅੱਜ ਤਾਂ ਪੂਰੀ ਦੁਨੀਆ 'ਚ ਪਤਾ ਲੱਗ ਗਿਆ ਹੈ ਕਿ ਸਿਰਾ ਕਰਾਤਾ ਦਿਲਾਵਰਪੁਰ ਦੇ ਮੱਲਾਂ ਨੇ, ਸਿਰੇ ਦੀਆਂ ਕੁਸ਼ਤੀਆਂ ਲੜੀਆਂ। ਆ ਗੋਰਾ ਨਿਸ਼ੋਰ ਸਰੀਰ ਹੈ, ਇਰਾਨ ਦੀ ਧਰਤੀ ਦਾ ਇਰਫਾਨ ਹੈ ਤੇ ਨਾਲ ਕਹਿੰਦੇ ਪਦਾਰਥ ਕੋਹਾਲੀ ਵਾਲੇ ਪਹਿਲਵਾਨ ਦਾ ਭਤੀਜਾ, ਪੀਲੇ ਪਹਿਲਵਾਨ ਦਾ ਬੇਟਾ ਹੈ, ਜਿਹੜਾ ਇਸ ਸਮੇਂ ਅਖਾੜੇ ਦੇ ਵਿੱਚ ਆ ਵੱਡੀ ਕੁਸ਼ਤੀ ਲੜ ਰਿਹਾ ਹੈ। ਪ੍ਰਵੀਨ ਕੌਹਾਲੀ ਤੇ ਇਰਫਾਨ। ਓਏ ਹੋਏ ਹੋਏ, ਆ ਕੀ ਹੋ ਗਿਆ? ਆ ਬੱਲੇ ਬੱਲੇ ਕਰਾਤੀ ਹੈ ਕਿ ਜਿਹੜਾ ਤੀਰ ਨਿਸ਼ਾਨੇ ਤੋਂ ਖੁੰਝ ਜਾਵੇ, ਉਹ ਕਾਹਦਾ ਹਥਿਆਰ?
ਤਾੜੀ!